Press the bell icon and never miss a video from news number dot com.
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤਰੁਣ ਨਈਅਰ NewsNumber ਡਾਟ ਕਾਮ ਦੇਖ ਰਹੇ ਸਾਰੇ ਸਰੋਤਿਆਂ ਦਾ ਨਿੱਘਾ ਸਵਾਗਤ ਕਰਦਾ। ਅੱਜ ਮੈਂ ਤੁਹਾਨੂੰ ਉਸ ਪਾਵਨ ਅਸਥਾਨ ਦੇ ਦਰਸ਼ਨ ਕਰਵਾਉਣ ਜਾ ਰਿਹਾ ਜੋ ਕਿ Jalandhar ਸ਼ਹਿਰ ਦੇ ਵਿੱਚ ਸਥਿਤ ਹੈ। Jalandhar ਵਿੱਚ ਕਾਫੀ ਬਸਤੀਆਂ ਹਨ, ਜਿਨ੍ਹਾਂ ਵਿੱਚੋਂ ਇੱਕ ਪ੍ਰਸਿੱਧ ਬਸਤੀ ਦਾ ਨਾਂ ਹੈ Basti Sheikh. ਇਸ Basti Sheikh ਦੇ ਵਿੱਚ Gurudwara Charan Kanwal Sahib ਪਾਤਸ਼ਾਹੀ ਛੇਵੀਂ ਸਥਿਤ ਹੈ। ਇਸ ਗੁਰਦੁਆਰੇ ਨੂੰ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੈ। Guru Hargobind Ji ਕਰਤਾਰਪੁਰ ਦੀ ਜੰਗ ਜਿੱਤਣ ਤੋਂ ਬਾਅਦ ਪਿੰਡ ਅਠੌਲਾ ਹੁੰਦੇ ਹੋਏ ਇੱਥੇ ਆਏ ਸਨ ਤੇ ਤਿੰਨ ਦਿਨ ਉਹਨਾਂ ਨੇ ਇੱਥੇ ਬਿਤਾਏ ਸੀ। ਇਸ ਗੁਰਦੁਆਰੇ ਦੇ ਵਿੱਚ ਪਾਵਨ ਇਤਿਹਾਸਿਕ ਭੋਰਾ ਸਾਹਿਬ ਜੀ ਵੀ ਹੈ, ਜਿੱਥੇ ਸੂਫੀ ਸੰਤ ਸ਼ੇਖ ਦਰਵੇਸ਼ ਨੇ ਅੱਖਾਂ ਤੇ ਪੱਟੀ ਬੰਨ੍ਹ ਕੇ ਸਤਿਗੁਰਾਂ ਨਾਲ ਬਚਨ ਬਿਲਾਸ ਕੀਤੇ ਸਨ। ਆਓ ਅੱਜ ਤੁਹਾਨੂੰ ਮੈਂ ਕਰਵਾਉਣਾ ਇਸ ਪਾਵਨ ਅਸਥਾਨ ਦੇ ਦਰਸ਼ਨ ਤੇ ਜਾਣਦੇ ਹਾਂ ਇੱਥੇ ਦੇ ਇਤਿਹਾਸ ਦੇ ਬਾਰੇ।
ਪਰਮ ਸਤਿਕਾਰਯੋਗ ਗੁਰੂ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਈਂ ਮੀਆਂ ਮੀਰ ਦੇ ਗੁਰੂ ਭਾਈ ਸ਼ੇਖ ਦਰਵੇਸ਼ ਜੀ, ਜਿਨ੍ਹਾਂ ਦਾ ਜਿੱਥੇ ਆਪ ਜੀ ਦਰਸ਼ਨ ਕਰ ਰਹੇ ਹੋ, ਜਿੱਥੇ ਦਾਸ ਬੈਠਾ ਹੈ, ਇਹ ਉਹਨਾਂ ਦਾ ਜੋ ਪੁਰਾਤਨ ਭਜਨ ਬੰਦਗੀ ਕਰਨ ਦਾ ਸਥਾਨ ਸੀ। ਔਰ ਜੋ ਸਾਈਂ ਸ਼ੇਖ ਦਰਵੇਸ਼ ਜੀ ਸਾਈਂ ਮੀਆਂ ਮੀਰ ਦੇ ਗੁਰੂ ਭਾਈ ਸਨ ਔਰ ਗੁਰੂ ਘਰ ਪ੍ਰਤੀ ਬੜੀ ਆਸਥਾ ਸੀ ਉਹਨਾਂ ਦੀ। ਸਰੀਰ ਕਰਕੇ ਕਾਫੀ ਬਜ਼ੁਰਗ ਹੋ ਚੁੱਕੇ ਸਨ। ਜਦੋਂ ਕਰਤਾਰਪੁਰ ਸਾਹਿਬ ਦੀ ਚੌਥੀ ਔਰ ਆਖਰੀ ਜੰਗ, ਜਿਸ ਵਿੱਚ ਧੰਨ ਧੰਨ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਆਪਣੇ ਹੀ ਬਾਗੀ ਹੋਏ ਸ਼ਗਿਰਦ ਪੈਂਦੇ ਖਾਂ ਦਾ ਉਧਾਰ ਕਰ ਰਹੇ ਸਨ, ਇੱਥੇ ਪਾਵਨ ਭੋਰਾ ਸਾਹਿਬ ਵਿਖੇ ਸ਼ੇਖ ਦਰਵੇਸ਼ ਜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਅਰਦਾਸਾਂ ਕਰਿਆ ਕਰਦੇ ਸਨ, ਸਤਿਗੁਰੂ ਮਹਾਰਾਜ ਜੀ, ਮੈਂ ਬਜ਼ੁਰਗ ਹੋ ਚੁੱਕਾ ਹਾਂ, ਮੈਂ ਚੱਲ ਕੇ ਆਪ ਜੀ ਪਾਸ ਨਹੀਂ ਆ ਸਕਦਾ, ਆਪ ਜੀ ਕਿਰਪਾ ਕਰੋ, ਮੈਨੂੰ ਦਰਸ਼ਨ ਦਿਦਾਰੇ ਦੇ ਕੇ ਮੇਰੀ ਜੋ ਅੰਤਲੇ ਸਮੇਂ ਆਪ ਜੀ ਮੇਰੀ ਇੱਛਾ ਪੂਰੀ ਕਰੋ। ਤੋ ਧੰਨ ਧੰਨ ਹਰਗੋਬਿੰਦ ਸਾਹਿਬ ਮਹਾਰਾਜ ਜੀ ਕਰਤਾਰਪੁਰ ਦੀ ਜੰਗ ਤੇ ਜਿੱਤਣ ਤੋਂ ਬਾਅਦ ਸਾਈਂ ਸ਼ੇਖ ਦਰਵੇਸ਼ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਆਪ ਜੀ ਇਸ ਸਥਾਨ ਤੇ ਪਧਾਰੇ। ਗੁਰੂ ਭੋਰਾ ਸਾਹਿਬ ਦੇ ਜੋ ਪੁਰਾਤਨ ਇਤਿਹਾਸਕ ਸਥਾਨ ਹੈ, ਜਿੱਥੇ ਬੈਠ ਕੇ ਸਾਈਂ ਸ਼ੇਖ ਦਰਵੇਸ਼ ਜੀ ਭਜਨ ਬੰਦਗੀ ਕਰਿਆ ਕਰਦੇ ਸਨ, ਇੱਥੇ ਬੈਠ ਕੇ ਵੀ ਸਾਈਂ ਦਰਵੇਸ਼ ਜੀ ਨਾਲ ਆਪ ਜੀ ਨੇ ਜੋ ਰੂਹਾਨੀਅਤ ਦੇ ਬਚਨ ਬਿਲਾਸ ਕੀਤੇ ਔਰ ਜੋ ਉਸ ਦੇ ਸ਼ੰਕੇ ਸਨ ਉਹਨਾਂ ਨੂੰ ਦੂਰ ਕੀਤਾ ਔਰ ਸਾਈਂ ਸ਼ੇਖ ਦਰਵੇਸ਼ ਜੀ ਨੂੰ ਮੁਕਤੀ ਦਾ ਮਾਰਗ ਬਖਸ਼ਿਆ। ਇਸੇ ਜਿੱਥੇ ਗੁਰਦੁਆਰਾ ਸਾਹਿਬ 'ਚ ਸੁੰਦਰ ਗੁਰੂ ਹਰਗੋਬਿੰਦ ਸਾਹਿਬ ਮਾਰਕੀਟ ਹੈ, ਗੁਰੂ ਹਰਗੋਬਿੰਦ ਸਾਹਿਬ ਦੀਵਾਨ ਹਾਲ, ਸ਼ੇਖ ਦਰਵੇਸ਼ ਲੰਗਰ ਘਰ ਔਰ ਲਾਇਲਪੁਰ ਖਾਲਸਾ ਮਿਡਲ ਸਕੂਲ ਜੋ ਵੀ ਗੁਰਦੁਆਰਾ ਸਾਹਿਬ ਦੇ ਨਾਲ ਸਥਿਤ ਹਨ। ਪੁਰਾਤਨ ਭੋਰਾ ਸਾਹਿਬ ਤਕਰੀਬਨ ਚਾਰ ਸੌ ਪੰਜ ਸੌ ਸਾਲਾਂ ਪੁਰਾਣੀ ਬਿਲਡਿੰਗ ਹੈ। ਉਹ ਪੁਰਾਤਨ ਸਮੇਂ 'ਚ ਬਣੀ ਇਹ ਜੋ ਪਾਵਨ ਭੋਰਾ ਸਾਹਿਬ, ਜਿੱਥੇ ਸਾਈਂ ਸ਼ੇਖ ਦਰਵੇਸ਼ ਜੀ ਔਰ ਉਹਨਾਂ ਦੇ ਜੋ ਅਨੁਯਾਈ ਸਨ ਬੈਠ ਕੇ ਉਸ ਖੁਦਾ ਦੀ ਭਜਨ ਬੰਦਗੀ ਕਰਿਆ ਕਰਦੇ ਸਨ। ਇਹ ਜੋ ਪੁਰਾਤਨ ਭੋਰਾ ਸਾਹਿਬ ਬਣੇ ਹੋਣ, ਇਹਦੀ ਖਾਸੀਅਤ ਇਹ ਸੀ, ਇੱਕ ਤਾਂ ਇਕਾਂਤ ਸੀ ਨੀਚੇ, ਦੂਜਾ ਸਰਦੀਆਂ 'ਚ ਨਿੱਘਾ ਰਹਿੰਦਾ ਸੀ ਔਰ ਗਰਮੀਆਂ 'ਚ ਠੰਡਾ ਰਹਿੰਦਾ ਸੀ। ਮੌਸਮ ਦੀ ਜੋ ਭਜਨ ਬੰਦਗੀ ਸ਼ਰਧਾਲੂ ਕਰਦੇ ਉਹਨਾਂ ਨੂੰ ਮੌਸਮ ਦੀ ਕੋਈ ਦਿੱਕਤ ਨਹੀਂ ਆਉਂਦੀ ਸੀ। ਇੱਕ ਮਨ ਇੱਕ ਚਿੱਤ ਹੋ ਕੇ ਉਹ ਖੁਦਾ ਦੀ ਭਜਨ ਬੰਦਗੀ ਆਪਣੀ ਕਰਿਆ ਕਰਦੇ ਸਨ। ਸੰਨ ਸੰਤਾਲੀ ਤੋਂ ਬਾਅਦ ਜੋ ਦੇਸ਼ ਦੀ ਵੰਡ ਹੋਈ, ਉਸ ਤੋਂ ਬਾਅਦ ਇੱਥੇ ਆ ਕੇ ਜੋ ਸਭ ਤੋਂ ਪਹਿਲਾਂ ਸਿੰਘ ਸਭਾ ਦੀ ਸਥਾਪਨਾ ਹੋਈ, ਉਹ ਫਿਰ ਜੋ ਸੰਗਤਾਂ ਨੂੰ ਪਤਾ ਲੱਗਾ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਇਹ ਸਥਾਨ ਹੈ, ਸ਼ੇਖ ਦਰਵੇਸ਼ ਜੀ ਦਾ ਭਜਨ ਬੰਦਗੀ ਸਥਾਨ ਹੈ, ਫਿਰ ਗੁਰਦੁਆਰਾ ਚਰਨ ਕੰਵਲ ਸਾਹਿਬ ਪਾਤਸ਼ਾਹੀ ਛੇਵੀਂ ਇਸ ਦਾ ਨਾਮ ਰੱਖਿਆ ਗਿਆ। ਸੋ ਸੰਗਤਾਂ ਦੂਰ ਦੁਰੇਡੇ ਤੋਂ ਇਸ ਸਥਾਨ ਤੇ ਨਤਮਸਤਕ ਹੋਣ ਲਈ ਆਉਂਦੀਆਂ ਹਨ ਔਰ ਸਤਿਗੁਰੂ ਦਰ ਤੋਂ ਜੋ ਅਰਦਾਸਾਂ ਸੰਗਤਾਂ ਕਰਦੀਆਂ ਹਨ ਹਮੇਸ਼ਾ ਹੀ ਪੂਰੀਆਂ ਹੁੰਦੀਆਂ ਹਨ ਔਰ ਸੰਗਤਾਂ ਦੀਆਂ ਖੁਸ਼ੀਆਂ ਹਮੇਸ਼ਾ ਹੀ ਝੋਲੀਆਂ ਨਾਲ ਭਰਦੀਆਂ ਹਨ।
ਇਹ ਸੀ ਗੁਰਦੁਆਰਾ ਚਰਨ ਕੰਵਲ ਪਾਤਸ਼ਾਹੀ ਛੇਵੀਂ ਜੀ ਦੇ ਵਿੱਚ ਪਾਵਨ ਇਤਿਹਾਸਿਕ ਭੋਰਾ ਸਾਹਿਬ ਜੀ ਦੇ ਦਰਸ਼ਨ ਤੇ ਉੱਥੇ ਦਾ ਇਤਿਹਾਸ। ਤੁਸੀਂ ਵੀ ਇੱਕ ਵਾਰੀ ਜ਼ਰੂਰ ਇੱਥੇ ਦਰਸ਼ਨ ਕਰਨ ਆਓ ਤੇ ਗੁਰੂ ਸਾਹਿਬ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।